ਜੈ ਵਾਲਮੀਕੀ, ਹਰ ਹਰ ਵਾਲਮੀਕੀ। ਲਵ ਕੁਸ਼ ਪਾਲਣਹਾਰ ਭਗਵਾਨ ਵਾਲਮੀਕੀ ਜੀ ਕੀ ਸਦਾ ਹੀ ਜੈ ਹੋ। ਮੈਂ ਰਾਜਕੁਮਾਰ ਰਾਜੂ, ਸਿਟੀ ਵਾਲਮੀਕੀ ਸਭਾ ਦਾ ਚੇਅਰਮੈਨ ਜਲੰਧਰ, ਔਰ ਅੱਜ ਪ੍ਰਸ਼ਾਸਨ ਨਾਲ ਮੀਟਿੰਗ ਰੱਖੀ ਹੈ, ਜਿਸ ਦੇ ਸਾਡੇ ਡੀਸੀ ਸਾਹਿਬ, ਏਡੀਸੀ ਸਾਹਿਬ, ਐਸਪੀ ਢਿੱਲੋਂ ਸਾਹਿਬ, ਐਸਪੀ ਜੁਆਇੰਟ ਕਮਿਸ਼ਨਰ ਸ਼ਰਮਾ ਸਾਹਿਬ, ਸੰਦੀਪ ਸ਼ਰਮਾ ਜੀ, ਔਰ ਸਾਡੇ ਸਭਾ ਦੇ ਸਰਪ੍ਰਸਤ ਚੰਦਰ ਗਰੇਵਾਲ, ਪ੍ਰਧਾਨ ਰਜੇਸ਼ ਭੱਟੀ ਜੀ, ਮਹਾਮੰਤਰੀ ਰਜੇਸ਼ ਪੱਦਮ ਜੀ, ਰਾਸ਼ਟਰੀ ਪ੍ਰਧਾਨ ਸੁਭਾਸ਼ ਸੋਂਧੀ ਜੀ। ਅਸੀਂ ਅੱਜ ਡੀਸੀ ਸਾਹਿਬ ਨਾਲ ਜਿਹੜੀ ਮੀਟਿੰਗ ਦੱਸੇ ਆਪਣੇ ਸ਼ੋਭਾ ਯਾਤਰਾ ਦੀਆਂ ਤਿਆਰੀਆਂ, ਪਹਿਲੀ ਤਾਂ ਮੰਗ ਇਹ ਸੀਗੀ, ਸਾਡੇ ਸਾਰੇ ਪੈਚ ਵਰਕ ਲੱਗਣੇ ਚਾਹੀਦੇ, ਚੌਂਕਾਂ ਨੂੰ ਰੰਗ ਕੀਤਾ ਹੋਣਾ ਚਾਹੀਦਾ, ਸਵਾਗਤੀ ਗੇਟ ਲੱਗੇ ਹੋਣੇ ਚਾਹੀਦੇ ਔਰ ਮੀਟ ਸ਼ਰਾਬ ਦੀਆਂ ਦੁਕਾਨਾਂ ਬੰਦ ਹੋਣੇ ਚਾਹੀਦੀਆਂ। ਇਹ ਅਪੀਲ ਕਰਦੇ ਆ, ਡੀਸੀ ਸਾਹਿਬ ਨੇ ਸਾਨੂੰ ਪੂਰਾ ਆਸ਼ਵਾਸਨ ਦਵਾਇਆ ਕਿ ਸਾਰੀਆਂ ਹੀ ਜਿਹੜਾ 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 ਕੰਮ ਹੋਊਗਾ, ਸਾਰੀ ਮੇਰੀ ਜ਼ਿੰਮੇਵਾਰੀ ਹੋਊਗੀ। ਅਸੀਂ ਇਹ ਡੀਸੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਕਿ ਸਾਰੇ ਕੰਮ ਤੌਰ ਤਰੀਕੇ ਵਧੀਆ ਕਰ ਦੇਣਗੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਡੀਸੀ ਸਾਹਿਬ ਦਾ ਵੀ, ਡੀਸੀਪੀ ਸਾਹਿਬ ਦਾ ਵੀ ਔਰ ਮਨਪ੍ਰੀਤ ਢਿੱਲੋਂ ਸਾਹਿਬ ਦਾ ਵੀ, ਏਡੀਸੀ ਸਾਹਿਬ ਦਾ ਵੀ। ਇਹਨਾਂ ਨੂੰ ਮੈਂ ਸ਼ੋਭਾ ਯਾਤਰਾ ਦੀਆਂ ਔਰ ਵਾਲਮੀਕੀ ਪ੍ਰਗਟ ਦਿਵਸ ਦੀਆਂ ਲੱਖ ਲੱਖ ਵਧਾਈ ਦਿੰਦਾ। ਜੈ ਭੀਮ, ਜੈ ਭਾਰਤ, ਜੈ ਰਵਿਦਾਸ, ਜੈ ਵਾਲਮੀਕੀ, ਹਰ ਹਰ ਵਾਲਮੀਕੀ।